ਅੱਜ ਦੀ ਵੀਡੀਓ ਵਿੱਚ ਬਾਈ ਛੇ ਨਗਾਂ ਦੀ ਵੀਡੀਓ ਬਣਾਈ ਹੈ। ਚਾਰ ਕੱਟੀਆਂ ਨੇ ਟੌਪ ਬਰੀਡ, ਇੱਕ ਨੀਲੀ ਰਾਵੀ ਕੱਟੀ ਹੈ, ਉਹਨਾਂ 'ਚ ਦੋ ਵੈੜਾਂ ਨੇ ਬਾਈ। ਪਿੰਡ ਢਿਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਤਪਾ ਮੰਡੀ ਰਹਿ ਜਾਂਦੀ ਆ। ਮੋਬਾਈਲ ਨੰਬਰ ਬੋਲਿਓ ਜੀ।
ਛਿਆਸੀ ਨੌਂ ਨੜਿੰਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਕਿਹੜਾ ਸੂਆ ਸੂਈ ਆ ਬਾਈ?
ਇਹ ਬਾਈ ਪਹਿਲਾ ਸੂਆ ਸੂਈ ਆ।
ਕਦੋਂ ਸੂਈ ਆ?
ਇਹ ਬਾਈ ਸਾਢੇ ਸੱਤ ਮਹੀਨਿਆਂ ਦੀ ਗੱਭਣ ਨੇ ਬੱਚਾ ਸਿੱਟਿਆ, ਅੱਜ ਨੂੰ ਛੇ ਸੱਤ ਦਿਨ ਹੋ ਗਏ।
ਠੀਕ ਆ ਬਾਈ।
ਹਾਂ ਬਾਈ, ਨੌਂ ਕਿਲੋ ਦੁੱਧ ਤਿਆਰ ਆ ਹੁਣ ਇਹਦੇ ਥੱਲੇ ਜਮਾ।
ਹੂੰ ਠੀਕ ਆ ਬਾਈ।
ਹਾਜ਼ਰ।
ਮੁੱਲ ਕੀ ਹੈ ਜਾਇਜ਼?
ਮੁੱਲ ਬਾਈ ਇਹਦਾ ਬਿਆਲੀ ਹਜ਼ਾਰ ਰੁਪਿਆ।
ਚੱਕ ਜਮਾ ਜਾਇਜ਼ ਮੁੱਲ ਆ ਬਾਈ।
ਦੰਦਾਂ ਦੀ ਚੌਕ ਦੇ ਦੰਦ ਚੱਕਦੀ ਆ ਹਜੇ ਬਾਈ।
ਹਾਂ, ਫੇਸ ਬੜਾ ਪਿਆਰਾ।
ਆ ਬਹੁਤ ਜ਼ਿਆਦਾ ਚੰਗੀ ਆ ਬਾਈ। ਇਹਨੂੰ ਅੱਜ ਹੋ ਗਏ ਪੰਜ ਛੇ ਦਿਨ ਸੂਈ ਨੂੰ, ਬੱਸੀ ਇਹਦੀ ਮਰ ਗਈ।
ਹੂੰ ਠੀਕ ਆ। ਠੀਕ ਆ।
ਤੇ ਐ ਮੰਨ ਕੇ ਇਹਦੇ ਥੱਲੇ ਦਸ ਕਿਲੋ ਬੋਲਾ ਹਾਜ਼ਰ ਆ ਜਮਾ।
ਹੂੰ ਸਹੀ, ਠੀਕ ਆ ਬਾਈ।
ਠੰਡੀ ਠੁੰਡੀ ਇਹ ਵੀ ਬਹੁਤ ਆ। ਇਹ ਚੌਗੀ ਆ ਬਾਈ ਪੂਰੀ ਦੰਦਾਂ ਦੀ, ਥਣ ਲੇਵੇ ਦੀ ਬਹੁਤ ਸਾਫ ਆ ਇਹ ਵੀ ਬਾਈ।
ਇਹਦਾ ਮੁੱਲ ਕੀ ਹੈ ਜਾਇਜ਼?
ਇਹਦਾ ਚਾਲੀ ਹਜ਼ਾਰ ਰੁਪਿਆ ਹੈਗਾ।
ਚੱਕ ਜਮਾ ਜਾਇਜ਼ ਮੁੱਲ ਆ ਬਾਈ, ਚਾਲੀ ਹਜ਼ਾਰ ਰੁਪਈਆ। ਅੱਗੇ ਕੱਟੀਆਂ ਆ ਗਈਆਂ।
ਹਾਂ ਬਾਈ,
ਪਹਿਲੇ ਨੰਬਰ ਤੇ ਕੱਟੀ, ਕਿੰਨੀ ਉਮਰ ਹੈ ਜੀ?
ਕੱਟੀ ਬਾਈ ਇਹ ਹੋਊਗੀ ਸਵਾ ਡੇਢ ਸਾਲ, ਸਵਾ ਸਾਲ ਤੋਂ ਉੱਪਰ ਹੋਊ ਬਾਈ।
ਕੀ ਮੁੱਲ ਹੈ ਜਾਇਜ਼?
ਸਿੰਗ ਸੁੰਗੀ ਬਹੁਤ ਚੰਗੇ, ਥਣ ਬਹੁਤ ਚੰਗਾ, ਪਿੱਠ ਪੁੜੇ ਚੰਗੀ ਆ ਕੱਟੀ।
ਹੂੰ ਅੱਗੇ ਨੀਲੀ ਰਾਵੀ।
ਇਹਦਾ ਤੇਈ ਹਜ਼ਾਰ ਰੁਪਿਆ ਬਾਈ। ਇਹ ਨੀਲੀ ਰਾਵੀ ਆ, ਇਹਦਾ ਇੱਕੀ ਹਜ਼ਾਰ ਰੁਪਿਆ ਹੈਗਾ।
ਹੂੰ ਠੀਕ ਆ ਬਾਈ।
ਤੇ ਆਹ ਕੱਟੀ ਦਾ ਬਾਈ ਬਾਈ ਹਜ਼ਾਰ ਰੁਪਿਆ। ਇਹ ਕੱਟੀ ਬਹੁਤ ਚੰਗੀ ਆ ਵੀ, ਪਿੱਠ ਪੁੜੇ ਬਾਹਲੀ ਜ਼ਿਆਦਾ ਬਰੀਕ ਚਮੜੀ ਦੀ।
ਹੂੰ ਬਰੀਕ ਵਾਲੀ ਆ ਨਾ। ਹੂੰ ਆਹ ਬਾਈ।
ਇਹ ਕੱਟੀ ਵੀ ਬਹੁਤ ਚੰਗੀ, ਇਹਦਾ ਕੱਦ ਕੁੱਦ ਬਹੁਤ ਆ ਕੱਟੀ ਦਾ। ਇਹਦਾ ਪੱਚੀ ਹਜ਼ਾਰ ਰੁਪਿਆ ਬਾਈ।
ਹੂੰ ਠੀਕ ਆ ਬਾਈ, ਧੰਨਵਾਦ।
ਹਾਂ।